ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਫਰੈਂਡਸ, ਆਪਾਂ ਪਿਛਲੀ ਕਲਾਸ ਵਿੱਚ ਪੜ੍ਹਿਆ ਸੀ ਲੈਸਨ ਅਸਮਾਨ ਦੇ ਰੰਗ। ਅਸਮਾਨ ਕੀ ਹੁੰਦਾ ਹੈ? ਆਕਾਸ਼, ਠੀਕ ਹੈ। ਉਸਦੇ ਕੀ ਰੰਗ ਹੈ, ਇਹ ਲੈਸਨ ਵਿੱਚ ਆਪਾਂ ਪੜ੍ਹਿਆ ਸੀ, ਕਿਸ ਤਰ੍ਹਾਂ ਦਾ ਹੁੰਦਾ ਹੈ, ਹਨਾ, ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ ਹੈ। ਤੇ ਅੱਜ ਆਪਾਂ ਕੀ ਕਰਾਂਗੇ? ਇਸ ਦੇ ਕੁਐਸਚਨ ਆਨਸਰ। ਤਾਂ ਚਲੋ ਦੇਖ ਲੈਂਦੇ ਕੁਐਸਚਨ ਆਨਸਰ ਕੀ ਹੈ। ਪਹਿਲਾ ਕੁਐਸਚਨ ਹੈ, ਸਹੀ ਵਿਕਲਪ ਚੁਣੋ। ਸਹੀ ਵਿਕਲਪ ਚੁਣੋ ਦੇ ਵਿੱਚ ਕੀ ਹੈ? ਪਹਿਲਾ ਆ ਗਿਆ, ਅਸਮਾਨ ਦਾ ਰੰਗ ਕਿਹੜਾ ਹੈ? ਕਿਹੜਾ ਹੁੰਦਾ ਹੈ? ਰੰਗ ਬਦਲਦਾ ਰਹਿੰਦਾ ਹੈ, ਕਾਲਾ, ਨੀਲਾ ਕਿ ਚਿੱਟਾ? ਕਿਹੜਾ ਹੁੰਦਾ ਰੰਗ? ਅਸਮਾਨ ਦਾ ਰੰਗ ਬਦਲਦਾ ਰਹਿੰਦਾ ਹੈ ਨਾ, ਕਦੀ ਡਾਰਕ, ਕਦੀ ਲਾਈਟ, ਕਦੀ ਬਦਲਾਂ ਬੱਦਲ ਆ ਜਾਂਦੇ ਹੈ ਨਾ, ਤੇ ਇਸ ਲਈ ਕੀ ਆ ਜਾਣਾ? ਰੰਗ ਬਦਲਦਾ ਰਹਿੰਦਾ ਹੈ, ਇਸ 'ਚ ਆ ਜਾਊਗਾ, ਠੀਕ ਹੈ, ਇਹਦੇ ਵਿੱਚ ਨਿਸ਼ਾਨ ਆ ਜਾਊਗਾ। ਓਕੇ। ਚੰਨ ਕਦੋਂ ਦਿਖਾਈ ਦਿੰਦਾ ਹੈ? ਕਦੋਂ ਦਿਖਾਈ ਦਿੰਦਾ ਹੈ? ਦਿਨ ਵੇਲੇ, ਦੁਪਹਿਰ ਵੇਲੇ, ਰਾਤ ਵੇਲੇ ਕਿ ਹਰ ਵੇਲੇ? ਚੰਨ ਕਦੋਂ ਦਿਖਾਈ ਦਿੰਦਾ ਹੈ? ਰਾਤ ਵੇਲੇ। ਓਕੇ, ਪਤਾ ਹੈ ਨਾ ਸਭ ਨੂੰ, ਰਾਤ ਵੇਲੇ ਚੰਨ ਦਿਖਾਈ ਦਿੰਦਾ ਹੈ। ਅਗਲਾ ਹੈ, ਅਸਮਾਨੀ ਰੰਗ ਕਿਹੋ ਜਿਹਾ ਹੁੰਦਾ ਹੈ? ਚਿੱਟਾ, ਦਿਨ ਵੇਲੇ ਦੇ ਅਸਮਾਨ ਦੇ ਰੰਗ ਵਰਗਾ, ਸਲੇਟੀ ਕਿ ਕਾਲਾ? ਕਿਹੜਾ ਹੁੰਦਾ ਹੈ? ਦਿਨ ਵੇਲੇ ਦੇ ਅਸਮਾਨ ਵਰਗਾ। ਅਸਮਾਨੀ ਰੰਗ ਕਿਹੋ ਜਿਹਾ ਹੁੰਦਾ ਹੈ? ਦਿਨ ਵੇਲੇ ਦੇ ਅਸਮਾਨ ਵਰਗਾ। ਅਗਲਾ ਹੈ, ਮੱਸਿਆ ਤੋਂ ਕੀ ਭਾਵ ਹੈ? ਮੱਸਿਆ ਕਿਹਨੂੰ ਕਹਿੰਦੇ ਆ? ਹਨੇਰਾ ਦਿਨ, ਹਨੇਰੀ, ਹਨੇਰੀ ਰਾਤ ਕਿ ਹਨੇਰਾ? ਹਨੇਰੀ ਰਾਤ ਕਿਸ ਨੂੰ ਕਹਿੰਦੇ ਆ? ਹਨੇਰੀ ਰਾਤ, ਜਦੋਂ ਬਹੁਤ ਜ਼ਿਆਦਾ ਰਾਤ ਹੁੰਦੀ ਹੈ, ਡਾਰਕ, ਠੀਕ ਹੈ, ਉਸ ਨੂੰ ਕੀ ਕਹਿੰਦੇ ਆ? ਮੱਸਿਆ। ਜਿਸ ਦਿਨ ਚੰਨ ਹੁੰਦਾ ਹੀ ਨਹੀਂ, ਉਸ ਦਿਨ ਮੱਸਿਆ ਹੁੰਦੀ। ਓਕੇ, ਤੇ ਇਹ ਨੋਟ ਕਰ ਲਓ। ਇਹਦੇ ਅੱਗੋਂ ਸਹੀ ਵਿਕਲਪ ਵਾਲੇ ਹੋਰ ਵੀ ਹੈਗੇ ਆ, ਤੇ ਮੈਂ ਲਿਖਦੀ ਹਾਂ। ਚਲੋ ਬੱਚੋ, ਅੱਗੇ ਆਪਾਂ ਦੇਖ ਲੈਂਦੇ ਹਾਂ ਸਹੀ ਵਿਕਲਪ ਚੁਣੋ ਵਾਲੇ। ਅਗਲਾ ਕੁਐਸਚਨ ਪੰਜਵਾਂ, ਤਾਰੇ ਛੋਟੇ ਛੋਟੇ ਦਿਖਾਈ ਦਿੰਦੇ ਹਨ, ਕਿਉਂ? ਕਿਉਂ ਦਿੰਦੇ ਆ ਤਾਰੇ ਛੋਟੇ ਛੋਟੇ ਦਿਖਾਈ? ਤਾਰੇ ਛੋਟੇ ਹੁੰਦੇ ਹਨ, ਇਹ ਰੋਸ਼ਨੀ ਦੇ ਕਣ ਹਨ, ਇਹ ਸਾਡੇ ਤੋਂ ਬਹੁਤ ਦੂਰ ਹਨ, ਇਹ ਉੱਡਦੇ ਰਹਿੰਦੇ ਹਨ। ਤੇ ਕੀ ਆ ਜਾਊਗਾ? ਇਹ ਸਾਡੇ ਤੋਂ ਬਹੁਤ ਦੂਰ ਹਨ। ਅਗਲਾ ਹੈ, ਪੂਰਨਮਾਸ਼ੀ ਕਦੋਂ ਹੁੰਦੀ ਹੈ? ਪੂਰਨਮਾਸ਼ੀ ਕਦੋਂ ਹੁੰਦੀ ਹੈ ਪਤਾ ਹੈ? ਜਿਸ ਰਾਤ ਪੂਰਾ ਚੰਨ ਹੋਵੇ, ਜਿਸ ਰਾਤ ਚੰਨ ਛੋਟਾ ਹੋਵੇ, ਜਿਸ ਰਾਤ ਚੰਨ ਦਿਖਾਈ ਨਾ ਦੇਵੇ, ਜਿਸ ਰਾਤ ਸੂਰਜ ਚਮਕਦਾ ਹੋਵੇ। ਰਾਤ ਨੂੰ ਕਦੀ ਸੂਰਜ ਚਮਕਦਾ ਨਹੀਂ ਨਾ। ਜਿਸ ਰਾਤ ਪੂਰਾ ਚੰਨ ਹੋਵੇ ਉਸ ਦਿਨ ਪੂਰਨਮਾਸ਼ੀ ਹੁੰਦੀ ਹੈ। ਜਿਸ ਦਿਨ ਚੰਨ ਹੋਵੇ ਹੀ ਨਾ, ਉਸ ਦਿਨ ਕੀ ਹੁੰਦੀ ਹੈ? ਮੱਸਿਆ, ਠੀਕ ਹੈ।
ਅਗਲਾ ਹੈ, ਬੱਦਲਾਂ ਦਾ ਰੰਗ ਕਿਹੋ ਜਿਹਾ ਹੁੰਦਾ ਹੈ? ਨੀਲਾ ਤੇ ਪੀਲਾ, ਪੀਲਾ ਤੇ ਲਾਲ, ਚਿੱਟਾ ਤੇ ਕਾਲਾ, ਹਰਾ ਤੇ ਪੀਲਾ। ਕੀ ਆ ਜਾਊਗਾ? ਚਿੱਟਾ ਤੇ ਕਾਲਾ। ਬੱਦਲਾਂ ਦਾ ਰੰਗ ਚਿੱਟਾ ਤੇ ਕਾਲਾ ਹੁੰਦਾ ਨਾ, ਨੀਲਾ ਤੇ ਪੀਲਾ ਨਹੀਂ ਹੁੰਦਾ। ਠੀਕ ਹੈ, ਤੇ ਕੀ ਆ ਜਾਊਗਾ? ਚਿੱਟਾ ਤੇ ਕਾਲਾ। ਤੇ ਜਲਦੀ ਨਾਲ ਫਰੈਂਡਸ ਨੋਟ ਕਰ ਲਓ ਇਹ ਵੀ। ਚਲੋ ਫਰੈਂਡਸ, ਨੈਕਸਟ ਵੀ ਦੇਖ ਲੈਂਦੇ ਆਪਾਂ। ਸਹੀ ਵਾਕਾਂ ਤੇ ਸਹੀ ਦਾ ਨਿਸ਼ਾਨ ਲਗਾਓ। ਸਹੀ ਦਾ ਨਿਸ਼ਾਨ ਲਗਾਉਣਾ ਹੈ। ਪਹਿਲਾ ਹੈ, ਸੂਰਜ ਹਨੇਰੇ ਵਿੱਚ ਹੀ ਦਿਖਾਈ ਦਿੰਦਾ ਹੈ। ਸੂਰਜ ਹਨੇਰੇ ਵਿੱਚ ਵੀ ਦਿਖਾਈ ਦਿੰਦਾ ਦਿੰਦਾ ਹੈ ਸੂਰਜ? ਨਹੀਂ ਦਿੰਦਾ ਨਾ ਹਨੇਰੇ ਵਿੱਚ ਦਿਖਾਈ। ਤੇ ਇੱਥੇ ਕੀ ਆ ਜਾਊਗਾ? ਕ੍ਰੋਸ ਦਾ ਨਿਸ਼ਾਨ ਇੱਥੇ ਆ ਜਾਊਗਾ। ਅਗਲਾ ਹੈ, ਤਾਰੇ ਰਾਤ ਨੂੰ ਹੀ ਦਿਖਾਈ ਦਿੰਦੇ ਹਨ। ਸਹੀ, ਇੱਥੇ ਆ ਜਾਊਗਾ ਸਹੀ ਦਾ ਨਿਸ਼ਾਨ। ਤਾਰੇ ਰਾਤ ਨੂੰ ਹੀ ਦਿਖਾਈ ਦਿੰਦੇ ਨਾ, ਦਿਨ ਨੂੰ ਤਾਂ ਨਹੀਂ ਹੁੰਦੇ ਨਾ। ਹਵਾ ਦਿਖਾਈ ਨਹੀਂ ਦਿੰਦੀ, ਇਹ ਵੀ ਕੀ ਆ ਜਾਊਗਾ? ਠੀਕ। ਅਗਲਾ ਹੈ, ਪੂਰਨਮਾਸ਼ੀ ਦੀ ਰਾਤ ਨੂੰ ਚੰਨ ਨਜ਼ਰ ਨਹੀਂ ਆਉਂਦਾ। ਇਹ ਕੀ ਆ ਜਾਊਗਾ? ਗਲਤ। ਦਿੰਦਾ ਹੈ ਨਾ ਰਾਤ ਨੂੰ, ਪੂਰਨਮਾਸ਼ੀ ਦੀ ਰਾਤ ਨੂੰ ਤਾਂ ਚੰਨ ਨਜ਼ਰ ਆਉਂਦਾ ਹੈ ਨਾ, ਤੇ ਇੱਥੇ ਗਲਤ ਦਾ ਨਿਸ਼ਾਨ ਆ ਜਾਊਗਾ। ਅਗਲਾ ਹੈ, ਸੱਤ ਰੰਗੀ ਪੀਂਘ ਵਿੱਚ ਸੱਤ ਰੰਗ ਹੁੰਦੇ ਹਨ। ਸਹੀ। ਰਾਤ ਨੂੰ ਚੰਨ ਦੀ ਚਾਨਣੀ ਤੋਂ ਚਾਨਣ ਮਿਲਦਾ ਹੈ। ਮਿਲਦਾ ਹੈ ਨਾ, ਇਹ ਵੀ ਸਹੀ ਆ ਜਾਊਗਾ। ਠੀਕ ਹੈ। ਅਗਲਾ ਹੈ, ਖਾਲੀ ਥਾਵਾਂ ਭਰੋ ਆ ਗਿਆ ਅਗਲਾ। ਇਹ ਮੈਂ ਭਰ ਦਿੱਤੀ ਹੈ, ਤੁਹਾਨੂੰ ਦੱਸ ਦਿੰਦੀ, ਥੋੜਾ ਸਮਝਾ ਦਿੰਦੀ ਹਾਂ। ਆਮ ਤੌਰ ਤੇ ਬੱਦਲਾਂ ਦਾ ਰੰਗ ਡੈਸ਼ ਹੁੰਦਾ ਹੈ। ਉੱਥੇ ਕੀ ਭਰ ਦੋਗੇ ਤੁਸੀਂ? ਚਿੱਟਾ ਤੇ ਕਾਲਾ। ਦੂਸਰਾ ਹੈ, ਅਸਮਾਨ ਦੇ ਡੈਸ਼ ਬਦਲਦੇ ਰਹਿੰਦੇ ਹਨ। ਰੰਗ। ਕੀ ਬਦਲਦੇ ਰਹਿੰਦੇ ਹਨ? ਰੰਗ। ਚੰਨ ਦੀ ਚਾਨਣੀ ਰਾਤ ਵੇਲੇ ਹੁੰਦੀ ਹੈ। ਡੈਸ਼ ਵੇਲੇ ਹੁੰਦੀ ਹੈ, ਮਤਲਬ ਰਾਤ ਵੇਲੇ ਹੁੰਦੀ ਹੈ। ਸੂਰਜ ਦੀ ਡੈਸ਼ ਗਰਮ ਹੁੰਦੀ ਹੈ। ਸੂਰਜ ਦੀ ਧੁੱਪ ਗਰਮ ਹੁੰਦੀ ਹੈ। ਰਾਤ ਨੂੰ ਅਸਮਾਨ ਵਿੱਚ ਡੈਸ਼ ਦਿਖਾਈ ਦਿੰਦੇ ਹਨ। ਕੀ ਦਿਖਾਈ ਦਿੰਦੇ ਹਨ? ਤਾਰੇ। ਸਮਝ ਆ ਗਈ? ਤੇ ਇਹ ਨੋਟ ਕਰੋ। ਆਪਾਂ ਅਗਲੇ ਹੋਰ ਕੁਐਸਚਨ ਕਰਦੇ ਹਾਂ। ਅਗਲਾ ਕੁਐਸਚਨ ਹੈ, ਵਾਕ ਬਣਾਓ। ਚੌਥਾ ਕੁਐਸਚਨ ਆ ਗਿਆ, ਵਾਕ ਬਣਾਓ। ਤਾਰੇ, ਇਹ ਤੁਸੀਂ ਆਪਣੇ ਆਪ ਵੀ ਬਣਾ ਸਕਦੇ ਹੋ, ਠੀਕ ਹੈ। ਮੈਂ ਜਿਹੜੇ ਲਿਖੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤਾਰੇ, ਤਾਰੇ ਰਾਤ ਨੂੰ ਜਗਮਗਾਉਂਦੇ ਹਨ। ਠੀਕ ਹੈ, ਤਾਰੇ ਰਾਤ ਨੂੰ ਜਗਮਗਾਉਂਦੇ ਹਨ। ਅਸਮਾਨ ਤੇ ਬਹੁਤ ਸਾਰੇ ਤਾਰੇ, ਲੱਖਾਂ ਹੀ ਤਾਰੇ ਹਨ, ਇਸ ਤਰ੍ਹਾਂ ਲਿਖ ਸਕਦੇ ਹੋ ਤੁਸੀਂ। ਬਹੁਤ ਸਾਰੇ ਆਪਣੇ ਆਪ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਸੂਰਜ, ਅਗਲਾ ਹੈ ਸੂਰਜ। ਸੂਰਜ ਸਾਨੂੰ ਰੋਸ਼ਨੀ ਦਿੰਦਾ ਹੈ। ਅਗਲਾ ਹੈ ਬੱਦਲ। ਕੱਲ ਅਸਮਾਨ ਤੇ ਕਾਲੇ ਬੱਦਲ ਛਾਏ ਹੋਏ ਸਨ। ਚੰਨ, ਪੂਰਨਮਾਸ਼ੀ ਨੂੰ ਪੂਰਾ ਚੰਨ ਹੁੰਦਾ ਹੈ। ਠੀਕ ਹੈ। ਮੀਂਹ, ਮੀਂਹ ਪੈਣ ਨਾਲ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ। ਮੀਂਹ ਪੈਣ ਨਾਲ ਸਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ।
ਅਗਲਾ ਕੁਐਸਚਨ ਹੈ ਫਰੈਂਡ, ਸ਼ਬਦਾਂ ਦੇ ਜੋੜੇ ਬਣਾਉਣੇ ਤੁਸੀਂ, ਠੀਕ ਹੈ? ਪਿਛਲੇ ਲੈਸਨ 'ਚ ਵੀ ਮੈਂ ਦੱਸੇ ਸੀ ਨਾ ਜੋੜੇ ਕਿੱਦਾਂ ਬਣਾਉਣੇ। ਕਾਲਾ ਚਿੱਟਾ, ਠੀਕ ਹੈ, ਇਸ ਤਰ੍ਹਾਂ ਜੋੜੇ ਬਣਾਉਣੇ। ਹਨੇਰਾ ਚਾਨਣ, ਰਾਤ ਦਿਨ, ਧਰਤੀ ਸੂਰਜ, ਸੂਰਜ ਧਰਤੀ ਬੋਲਤੇ ਹੈ ਨਾ। ਕਾਲਾ ਚਿੱਟਾ, ਹਨੇਰਾ ਚਾਨਣ, ਰਾਤ ਦਿਨ, ਇਹ ਜੋੜੇ ਬਣ ਗਏ ਨਾ। ਹਵਾ ਪਾਣੀ, ਹੈ ਨਾ, ਇਸ ਤਰ੍ਹਾਂ ਹੁੰਦੇ ਆ ਜੋੜੇ, ਠੀਕ ਹੈ। ਤੇ ਚਲੋ ਲਿਖ ਲਓ ਜਲਦੀ ਜਲਦੀ, ਅੱਗੇ ਆਪਾਂ ਇਹਦੇ ਕੁਐਸਚਨ ਆਨਸਰ ਵੀ ਕਰ ਲਈਏ। ਤੇ ਚਲੋ ਫਰੈਂਡਸ, ਆਪਾਂ ਕੁਐਸਚਨ ਆਨਸਰ ਲਿਖ ਦਿੰਦੇ ਹਾਂ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਇਹਦਾ ਪਹਿਲਾ ਕੁਐਸਚਨ ਹੈ, ਅਸਮਾਨ ਵਿੱਚ ਕੀ ਕੁਝ ਦਿਖਾਈ ਦਿੰਦਾ ਹੈ? ਤੁਹਾਨੂੰ ਅਸਮਾਨ ਵਿੱਚ ਕੀ ਕੁਝ ਦਿਖਾਈ ਦਿੰਦਾ ਹੈ? ਉੱਤਰ ਕੀ ਆਊਗਾ? ਅਸਮਾਨ ਵਿੱਚ ਦਿਨ ਵੇਲੇ ਸੂਰਜ ਤੇ ਬੱਦਲ ਅਤੇ ਰਾਤ ਵੇਲੇ ਚੰਨ ਤਾਰੇ ਦਿਖਾਈ ਦਿੰਦੇ ਹਨ। ਤੇ ਰਾਤ ਵੇਲੇ ਚੰਨ ਤਾਰੇ ਦਿਖਾਈ ਦਿੰਦੇ ਹਨ। ਅਗਲਾ ਕੁਐਸਚਨ ਹੈ, ਤਾਰੇ ਕਦੋਂ ਦਿਖਾਈ ਦਿੰਦੇ ਹਨ? ਪਤਾ ਹੀ ਹੈ ਨਾ ਸਭ ਨੂੰ ਬੱਚੋ, ਤਾਰੇ ਰਾਤ ਵੇਲੇ ਦਿਖਾਈ ਦਿੰਦੇ ਹਨ। ਅਗਲਾ ਹੈ, ਪੂਰਾ ਚੰਨ ਕਦੋਂ ਦਿਖਾਈ ਦਿੰਦਾ ਹੈ? ਪੂਰਾ ਚੰਨ ਕਦੋਂ ਪਤਾ ਹੈ? ਪੂਰਨਮਾਸ਼ੀ ਨੂੰ ਦਿਖਾਈ ਦਿੰਦਾ ਹੈ, ਠੀਕ ਹੈ। ਅਗਲਾ ਹੈ, ਸੂਰਜ ਕਦੋਂ ਨਿਕਲਦਾ ਹੈ? ਸੂਰਜ ਦਿਨ ਵੇਲੇ ਨਿਕਲਦਾ ਹੈ। ਸਾਰਿਆਂ ਨੂੰ ਪਤਾ ਹੋਣਾ ਨਾ ਇਹ ਦਿਨ ਤੇ ਰਾਤ ਦਾ ਪਤਾ ਹੈ ਨਾ ਸਾਰਿਆਂ ਨੂੰ ਬੱਚੋ, ਠੀਕ ਹੈ। ਤੇ ਜੋ ਜੋ ਹੁੰਦਾ ਤੁਸੀਂ ਬੇਝਿਜਕ ਲਿਖ ਸਕਦੇ ਹੋ। ਪੂਰਾ ਚੰਨ ਕਦੋਂ ਹੁੰਦਾ ਹੈ, ਸੂਰਜ ਕਦੋਂ ਨਿਕਲਦਾ, ਤਾਰੇ ਕਦੋਂ ਦਿਖਾਈ ਦਿੰਦੇ ਹਨਾ, ਤੇ ਅਸਮਾਨ 'ਚ ਕੀ ਕੀ ਨਜ਼ਰ ਆਉਂਦਾ ਹੈ, ਠੀਕ ਹੈ। ਇਹ ਸਭ ਕੁਝ ਤੁਸੀਂ ਲਿਖ ਸਕਦੇ ਹੋ ਆਪਣੇ ਆਪ, ਬਹੁਤ ਹੀ ਈਜ਼ੀ ਹੈ। ਤੇ ਚਲੋ ਇਹ ਲਿਖ ਲਓ, ਥੋੜੇ ਇਹਦੇ ਦੋ ਤਿੰਨ ਕੁਐਸਚਨ ਹੋਰ ਹੈ, ਉਹ ਵੀ ਲਿਖ ਲੈਂਦੇ ਆ। ਓਕੇ, ਚਲੋ ਅਗਲੇ ਕੁਐਸਚਨ ਕਰ ਲੈਂਦੇ ਆ ਫਰੈਂਡਸ। ਦਿਨ ਵੇਲੇ ਅਸਮਾਨ ਦਾ ਰੰਗ ਕੀ ਹੁੰਦਾ ਹੈ? ਦਿਨ ਵੇਲੇ ਅਸਮਾਨ ਦਾ ਰੰਗ ਹਲਕਾ ਨੀਲਾ ਜਾਂ ਅਸਮਾਨੀ ਹੁੰਦਾ ਹੈ। ਬਿਜਲੀ ਕਦੋਂ ਲਿਸ਼ਕਦੀ ਹੈ? ਜਦੋਂ ਬੱਦਲ ਆਪਸ ਵਿੱਚ ਟਕਰਾਉਂਦੇ ਹਨ ਤਦ ਬਿਜਲੀ ਲਿਸ਼ਕਦੀ ਹੈ। ਸਤਰੰਗੀ ਪੀਂਘ ਕਦੋਂ ਬਣਦੀ ਹੈ? ਜਦੋਂ ਬਾਰਿਸ਼ ਹੋ ਕੇ ਹਟਦੀ ਉਦੋਂ ਸਤਰੰਗੀ, ਜਦੋਂ ਕਿਰਨਾਂ ਪੈਂਦੀਆਂ, ਜਦੋਂ ਹਲਕੀ ਹਲਕੀ ਬਾਰਿਸ਼ ਹੁੰਦੀ ਹੁੰਦੀ ਨਾ, ਤਾਂ ਕਿਰਨਾਂ ਸੂਰਜ ਦੀਆਂ ਕਿਰਨਾਂ ਉਹਦੇ ਤੇ ਪੈਂਦੀਆਂ, ਤਾਂ ਦੇਖਿਆ ਤੁਸੀਂ ਅਸਮਾਨ ਤੇ ਉਹ ਆਂਦੀ ਹੈ ਰੇਨਬੋ, ਉਸ ਨੂੰ ਕਹਿੰਦੇ ਸਤਰੰਗੀ ਪੀਂਘ, ਠੀਕ ਹੈ। ਤਾਂ ਵਰਖਾ ਤੋਂ ਬਾਅਦ ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਹਨ ਤਾਂ ਸਤਰੰਗੀ ਪੀਂਘ ਬਣਦੀ ਹੈ। ਚਲੋ ਜਲਦੀ ਨਾਲ ਇਹ ਨੋਟ ਕਰ ਲਓ, ਅੱਗੇ ਹੋਰ ਲਿਖਦੇ ਹਾਂ। ਅਗਲਾ ਕੁਐਸਚਨ ਹੈ, ਸ਼ਬਦਾਂ ਨੂੰ ਸ਼ੁੱਧ ਕਰਕੇ ਲਿਖਣਾ। ਗਲਤ ਲਿਖਿਆ ਹੋਣਾ ਉਹਨੂੰ ਤੁਸੀਂ ਸ਼ੁੱਧ ਕਰਕੇ ਲਿਖਣਾ। ਕਈ ਬੱਚੇ ਕਰਦੇ ਆ ਨਾ, ਲਾਮ ਮਾਤਰਾ ਨਹੀਂ ਪਤਾ ਹੁੰਦਾ ਕਈਆਂ ਨੂੰ, ਲਾਮ ਕਿੱਥੇ ਲੱਗਣੀ ਹੈ, ਔਂਕੜ ਇੱਕ ਲੱਗਣਾ, ਦੁਲੈਂਕੜ ਲੱਗਣਾ ਕਿ ਔਂਕੜ ਲੱਗਣਾ, ਹੈ ਨਾ। ਤੇ ਇਹ ਇਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਕਿ ਕਿਹੜਾ ਸ਼ੁੱਧ ਹੈ, ਕਿਹੜਾ ਅਸ਼ੁੱਧ ਹੈ, ਠੀਕ ਹੈ। ਆ ਕੇ ਤੁਸੀਂ ਆਵਾਜ਼ ਬੋਲ ਕੇ ਦੇਖਣਾ ਤਾਂ ਤੁਹਾਨੂੰ ਪਤਾ ਲੱਗਣਾ। ਸੱਸਾ ਸੱਸੇ ਨੂੰ ਔਂਕੜ, ਰਾਰਾ ਜੱਜਾ, ਸੂਰਜ।
ਜਦੋਂ ਇੱਕ ਹੋਵੇ ਤਾਂ ਜਲਦੀ ਬੋਲਿਆ ਜਾਂਦਾ ਨਾ, ਤੇ ਜਦੋਂ ਦੋ ਲੱਗੂਗੇ ਸੂਰਜ, ਸੂਰਜ ਤੇ ਲੰਬੀ ਆਵਾਜ਼ ਆਉਂਦੀ ਹੈ ਨਾ, ਤੇ ਇੱਥੇ ਕੀ ਆ ਜਾਊਗਾ? ਦਲੈਂਕੜ। ਤੇ ਇਹ ਠੀਕ ਹੋਣਾ, ਇਹ ਗਲਤ ਹੈ, ਸੂਰਜ। ਹੁਣ ਦੇਖੋ ਇਹ ਕੀ ਹੈ? ਬ ਦਲ, ਬ ਦਲ, ਦ ਦੇ ਉੱਤੇ ਆਵਾਜ਼ ਜ਼ੋਰ ਲੱਗਦਾ ਪਿਆ ਨਾ, ਤੇ ਇਹ ਕੀ ਹੈ? ਗਲਤ ਹੈ ਨਾ, ਬ ਦਲ। ਹੁੰਦਾ ਕੀ ਹੈ? ਬੱਦਲ। ਬ ਦੇ ਉੱਤੇ ਜ਼ੋਰ ਲੱਗਣਾ ਹੈ, ਬੱਦਲ। ਸਮਝ ਆ ਗਈ? ਫਿਰ ਹੈ ਅਸਮਾਨੀ, ਅਸਮਾਨੀ, ਅਸਮਾਨੇ। ਕੀ ਆਣਾ ਇਹਦੇ ਪਿੱਛੇ? ਬਿਹਾਰੀ, ਅਸਮਾਨੀ, ਨੀ, ਠੀਕ ਹੈ। ਫਿਰ ਹੈ ਤਾਰੀਆਂ, ਤਾਰੀਆਂ, ਇਹ ਕੀ ਆ ਗਿਆ? ਤਾਰੀਆਂ। ਹੁੰਦਾ ਕੀ ਹੈ? ਤਾਰਿਆਂ, ਤਾਰਿਆਂ, ਤਾਰੇ, ਤਾਰੇ, ਤਾਰਿਆਂ ਦੀ ਲੋਏ ਬੋਲਦੇ ਨਾ, ਤਾਰਿਆਂ ਦੀ ਲੋਏ, ਠੀਕ ਹੈ। ਤਾਰੀਆਂ ਇਹ ਗਲਤ ਹੈ, ਤਾਰਿਆਂ, ਇਹ ਦੀ ਸਿਹਾਰੀ ਆਣੀ ਇੱਥੇ, ਸਿਹਾਰੀ। ਚੰਨ, ਚੰਨ ਲਿਖਿਆ, ਚੰਨ ਆਣਾ, ਚੰਨ। ਇਹ ਕੀ ਆ ਗਿਆ? ਚੰਨ। ਚੰਨ ਹੁੰਦਾ, ਚੰਦਰਮਾ ਨੂੰ ਕੀ ਕਹਿੰਦੇ? ਚੰਨ, ਠੀਕ ਹੈ। ਮੀ, ਮੀ, ਮੀਂਹ, ਮੀਂਹ, ਮੀਂਹ ਪੈਂਦਾ ਨਾ, ਤੇ ਇਹ ਗਲਤ ਹੈ, ਸਿਹਾਰੀ ਨਹੀਂ ਲੱਗਣੀ ਇਹਦੇ ਤੇ, ਕੀ ਲੱਗਣੀ ਹੈ? ਬਿਹਾਰੀ ਲੱਗਣੀ ਹੈ, ਠੀਕ ਹੈ। ਅਗਲਾ ਦੇਖ ਲਓ, ਵਚਨ ਬਦਲੋ, ਇੱਕ ਵਚਨ ਬਹੁ ਵਚਨ, ਇੱਕ ਵਚਨ ਤੇ ਬਹੁ ਵਚਨ। ਪਹਿਲਾ ਹੈ ਤਾਰਾ, ਤਾਰੇ। ਦੀਵਾ, ਜ਼ਿਆਦਾ ਨੂੰ ਕੀ ਕਵਾਂਗੇ? ਦੀਵੇ। ਖਰਬੂਜ਼ਾ, ਖਰਬੂਜ਼ੇ। ਰੋਟੀ, ਰੋਟੀਆਂ, ਬਿਹਾਰੀ ਲੱਗ ਗਈ ਨਾ ਤਾਂ ਐੜਾ ਐੜੇ ਨੂੰ ਕਰਨਾ, ਬਿੰਦੀ ਆ ਜਾਊਗੀ। ਸਬਜ਼ੀ, ਸਬਜ਼ੀਆਂ। ਚਾਬੀ, ਚਾਬੀਆਂ। ਆ ਗਈ ਸਮਝ ਨਾ ਬੱਚੋ? ਤੇ ਚਲੋ ਅੱਜ ਦਾ ਇਹ ਲੈਸਨ ਆਪਣਾ ਖਤਮ ਹੁੰਦਾ ਹੈ, ਤੇ ਆਪਾਂ ਆਪਣੀ ਕਲਾਸ ਵੀ ਇੱਥੇ ਖਤਮ ਕਰਦੇ ਹਾਂ। ਅਗਲੀ ਕਲਾਸ 'ਚ ਫਿਰ ਮਿਲਾਂਗੇ ਅਗਲਾ ਚੈਪਟਰ ਲੈ ਕੇ। ਤਦ ਤੱਕ ਲਈ okay friends, bye bye, take care, thank you.